ਮਹਿੰਗਾਈ ਵਧਾਉਣ ਵਾਲੀ ਸਰਕਾਰ ਮੁਰਦਾਬਾਦ। ਇੱਕ ਡਰਾਈਵਰ ਨਾਲ ਬੜੀ ਵੱਡੇ ਪੱਧਰ ਤੇ ਧੱਕੇਸ਼ਾਹੀ ਆ, ਕਿਉਂਕਿ ਅੱਜ ਦੀ ਡੇਟ ਦੇ ਵਿੱਚ ਡਰਾਈਵਰ ਲਾਈਨ ਦੇ ਵਿੱਚ ਬਹੁਤ ਮੁਸ਼ਕਲ ਕੋਈ ਵੀ ਬੰਦਾ ਆਉਂਦਾ ਤੇ ਬਹੁਤ ਹੀ ਘੱਟ ਤਨਖਾਹਾਂ ਤੇ ਸ਼ੋਸ਼ਣ ਕੀਤਾ ਜਾ ਰਿਹਾ।
ਕੇਂਦਰ ਵੱਲੋਂ ਬਣਾਏ ਗਏ ਕਾਨੂੰਨਾਂ ਨੂੰ ਲੈ ਕੇ ਬੀਤੀ ਦਿਨੀ Punjab ਭਰ ਦੇ ਵਿੱਚ ਡਰਾਈਵਰਾਂ ਦੇ ਵੱਲੋਂ ਹੜਤਾਲ ਕੀਤੀ ਗਈ ਸੀ, ਜਿਸ ਦੇ ਚੱਲਦਿਆਂ ਪੈਟਰੋਲ ਪੰਪਾਂ ਉੱਪਰ ਪੈਟਰੋਲ ਤੇ ਡੀਜ਼ਲ ਨੂੰ ਲੈ ਕੇ ਭਾਰੀ ਦਿੱਕਤ ਦਾ ਸਾਹਮਣਾ ਕਰਨਾ ਪਿਆ ਸੀ ਤੇ ਲੋਕਾਂ ਦੀਆਂ ਲੰਮੀਆਂ ਲਾਈਨਾਂ ਵੀ ਦੇਖਣ ਨੂੰ ਮਿਲੀਆਂ ਸਨ।
ਮਹਿੰਗਾਈ ਵਧਾਉਣ ਵਾਲੀ ਸਰਕਾਰ ਮੁਰਦਾਬਾਦ।
ਬੇਸ਼ੱਕ ਕੇਂਦਰ ਵੱਲੋਂ ਕਾਨੂੰਨ ਨਾ ਬਣਾਏ ਜਾਣ ਦੀ ਗੱਲ ਕਹੀ ਗਈ ਤੇ ਹੜਤਾਲ ਵਾਪਸ ਲੈ ਲਈ ਗਈ, ਪਰ ਅੱਜ ਪਨਬਸ ਤੇ ਪੀਆਰਟੀਸੀ ਦੇ ਮੁਲਾਜ਼ਮਾਂ ਦੇ ਵੱਲੋਂ ਕੇਂਦਰ ਖਿਲਾਫ ਦੋ ਘੰਟੇ ਦਾ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਕੇਂਦਰ ਖਿਲਾਫ ਨਾਅਰੇਬਾਜ਼ੀ ਕੀਤੀ ਗਈ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਪੁਤਲੇ ਵੀ ਫੂਕੇ ਗਏ। ਉਹਨਾਂ ਨੇ ਕਿਹਾ ਕਿ ਜੇਕਰ ਕੇਂਦਰ ਨੇ ਇਹ ਕਾਨੂੰਨ ਵਾਪਸ ਨਹੀਂ ਲਏ ਤਾਂ ਆਉਣ ਵਾਲੇ ਦਿਨਾਂ 'ਚ ਤਿੱਖਾ ਸੰਘਰਸ਼ ਉਲੀਕਿਆ ਜਾਵੇਗਾ।
ਬਿਲਕੁਲ, ਅੱਜ ਅਸੀਂ ਪਿਛਲੇ ਲੰਬੇ ਸਮੇਂ ਤੋਂ ਆਪਣੀ ਹੱਕੀ ਤੇ ਜਾਇਜ਼ ਮੰਗਾਂ ਲਈ ਸੰਘਰਸ਼ ਕਰਦੇ ਆ ਰਹੇ ਹਾਂ, ਪਰ ਕਿਤੇ ਨਾ ਕਿਤੇ ਸਰਕਾਰਾਂ ਵੱਲੋਂ ਨਿੱਤ ਜਿਹੜੇ ਕਾਲੇ ਕਾਨੂੰਨ ਮਾਰੂ ਕੰਡੀਸ਼ਨਾਂ ਸਾਡੇ ਮੁਲਾਜ਼ਮਾਂ ਤੇ ਲਾਈਆਂ ਜਾ ਰਹੀਆਂ ਜਾਂ ਜਿਹੜਾ ਵਰਗ ਇਸ ਟਰਾਂਸਪੋਰਟ ਅਦਾਰੇ ਨਾਲ ਜੁੜਿਆ ਹੋਇਆ, ਜਿਵੇਂ ਕਿ ਪਿਛਲੇ ਸਮੇਂ ਕੇਂਦਰ ਸਰਕਾਰ ਵੱਲੋਂ ਇੱਕ ਕਾਲਾ ਕਾਨੂੰਨ ਲਿਆਂਦਾ ਗਿਆ, ਜਿਹਦੇ 'ਚ ਜੇਕਰ ਡਰਾਈਵਰ ਤੋਂ ਕੋਈ ਹਾਦਸਾ ਹੋ ਜਾਂਦਾ ਉਹਨੂੰ ਦਸ ਸਾਲ ਦੀ ਸਜ਼ਾ ਤੇ ਸੱਤ ਤੋਂ ਦਸ ਲੱਖ ਰੁਪਈਆ ਜੁਰਮਾਨਾ ਕੀਤਾ ਗਿਆ, ਜਿਹੜਾ ਬਿਲਕੁਲ ਹੀ ਗੈਰ ਕਾਨੂੰਨੀ ਅਸੀਂ ਉਹਨੂੰ ਕਰਾਰ ਦਿੰਦੇ ਹਾਂ। ਤੇ ਇੱਕ ਡਰਾਈਵਰ ਨਾਲ ਬੜੀ ਵੱਡੇ ਪੱਧਰ ਤੇ ਧੱਕੇਸ਼ਾਹੀ ਆ, ਕਿਉਂਕਿ ਅੱਜ ਦੀ ਡੇਟ ਦੇ ਵਿੱਚ ਡਰਾਈਵਰ ਲਾਈਨ ਦੇ ਵਿੱਚ ਬਹੁਤ ਮੁਸ਼ਕਲ ਕੋਈ ਵੀ ਬੰਦਾ ਆਉਂਦਾ ਤੇ ਬਹੁਤ ਹੀ ਘੱਟ ਤਨਖਾਹਾਂ ਤੇ ਸ਼ੋਸ਼ਣ ਕੀਤਾ ਜਾ ਰਿਹਾ, ਚਾਹੇ ਉਹ ਟਰਾਂਸਪੋਰਟ ਦੇ ਵਿਭਾਗ ਸਰਕਾਰੀ ਹੋਣ ਚਾਹੇ ਉਹ ਪ੍ਰਾਈਵੇਟ ਹੋਣ, ਕਿਉਂਕਿ ਠੇਕੇਦਾਰੀ ਸਿਸਟਮ ਰਾਹੀਂ ਲਗਭਗ ਦਸ ਤੋਂ ਪੰਦਰਾਂ ਪੰਦਰਾਂ ਹਜ਼ਾਰ ਤਨਖਾਹਾਂ ਦਿੱਤੀਆਂ ਜਾਂਦੀਆਂ ਤੇ ਜਿੱਥੇ ਡਰਾਈਵਰ ਕੋਲੋਂ ਜੇ ਬੜੀ ਸਖਤ ਡਿਊਟੀ ਲਈ ਜਾਂਦੀ ਆ, ਤੇ ਜਦੋਂ ਇਹੋ ਜਿਹੇ ਕਾਲੇ ਕਾਨੂੰਨਾਂ ਨਾਲ ਕਈ ਵਾਰਾਂ ਕੋਈ ਅਣਸੁਖਾਵੀਂ ਘਟਨਾ ਵਾਪਰ ਜਾਂਦੀ ਆ ਤੇ ਇਹੋ ਜਿਹੀਆਂ ਸਜ਼ਾਵਾਂ ਦੇਣਗੇ ਤੇ ਆਟੋਮੈਟਿਕ ਜਿੱਥੇ ਉਹਦਾ ਤੇ ਨੁਕਸਾਨ ਹੈ ਹੀ ਆ ਤੇ ਨਾਲ ਦੀ ਨਾਲ ਉਹਦਾ ਪਰਿਵਾਰ ਵੀ ਜਿਹੜਾ ਉਹ ਜ਼ਿੰਦਗੀ 'ਚ।
ਅੱਜ ਤੁਸੀਂ ਪੁਤਲਾ ਫੂਕਿਆ ਹੈਗਾ ਤੇ ਰੈਲੀ ਵੀ ਕੀਤੀ ਹੈ ਜੀ। ਹਾਂਜੀ।
ਬਿਲਕੁਲ, ਅੱਜ ਸਾਡਾ ਐਕਸ਼ਨ ਇਹੀ ਆ ਕਿ ਅਸੀਂ ਗੇਟ ਰੈਲੀ ਕਰਕੇ ਪੁਤਲਾ ਫੂਕਿਆ, ਕਿਉਂਕਿ ਸਰਕਾਰ ਨੇ ਪਿਛਲੇ ਲੰਬੇ ਸਮੇਂ ਤੋਂ ਇਹ ਵਾਅਦੇ ਕਰ ਕਰਕੇ ਮੁੱਕਰਨ ਡਈ ਆ ਤੇ ਸਰਕਾਰ ਦਾ ਪੁਤਲਾ ਜਿਹੜਾ ਫੂਕਣਾ ਬਣਦਾ, ਕਿਉਂਕਿ ਪਹਿਲਾਂ ਖੇਤੀ ਕਾਨੂੰਨ ਲੈ ਕੇ ਆਈ ਆ, ਉਸ ਤੋਂ ਬਾਅਦ ਹੁਣ ਇਹ ਕਾਲਾ ਕਾਨੂੰਨ ਲੈ ਕੇ ਆਈ ਆ, ਕਿਉਂਕਿ ਲੋਕਾਂ ਦੀ ਜੋ ਮੰਗ ਆ, ਲੋਕਾਂ ਨੇ ਜਿਹਦੇ ਵਾਸਤੇ ਸਰਕਾਰ ਸੁਣੀ ਸੀ ਅੱਛੇ ਦਿਨ ਲੈ ਕੇ ਆਉਣ ਵਾਸਤੇ, ਉਹ ਸਰਕਾਰ ਉਸ ਤੋਂ ਉਲਟ ਕੰਮ ਕਰ ਰਹੀ ਆ, ਜਿਹਦੇ ਰੋਸ ਵਜੋਂ ਅਸੀਂ ਉਹਨੂੰ ਇੱਕ ਮਰੀ ਹੋਈ ਸਰਕਾਰ ਮੰਨਦੇ ਹੋਏ ਉਹਦਾ ਪੁਤਲਾ ਫੂਕ ਕੇ ਅੱਜ ਰੋਸ ਪ੍ਰਦਰਸ਼ਨ ਕਰ ਰਹੇ।
ਠੀਕ ਠੀਕ।
ਮੈਂ ਅਮਰਨਾਥ ਕੂਮਕਲਾਂ, ਸੂਬਾ ਸਕੱਤਰ ਸੀ I T U Punjab.
ਜੀ।
ਅੱਜ ਜੋ ਮੋਦੀ ਸਰਕਾਰ ਨੇ ਕਾਲੇ ਕਾਨੂੰਨ ਲੈ ਕੇ ਆਂਦੇ ਆ, ਇਹ ਕਾਨੂੰਨ ਕਾਹਲੀ ਵਿੱਚ ਲੈ ਬਣਾਏ, ਕਿਉਂਕਿ ਗਿਆਰਾਂ ਦਸੰਬਰ ਨੂੰ ਉਹਨਾਂ ਨੇ ਮਸੌਦਾ ਤਿਆਰ ਕੀਤਾ ਤੇ ਇੱਕੀ ਦਸੰਬਰ ਨੂੰ ਜਿਹੜੀ ਕਮੇਟੀ ਆ, ਉਸ ਕਮੇਟੀ ਸਟੀਅਰਿੰਗ ਸਟੈਂਡਿੰਗ ਕਮੇਟੀ, ਉਹਨਾਂ ਨੇ ਸਟੈਂਡਿੰਗ ਕਮੇਟੀ ਨੂੰ ਇਹ ਮਸੌਦਾ ਦਿੱਤਾ ਤੇ ਜਿਹੜੀ ਰਾਸ਼ਟਰਪਤੀ ਨੇ ਉਹਨਾਂ ਨੇ ਵੀ ਫਟਾਫਟ ਕਾਹਲੀ ਵਿੱਚ ਹੀ ਇਹਦੇ ਉੱਤੇ ਮੋਹਰ ਲਾ ਕੇ ਇਹ ਕਾਨੂੰਨ ਬਣਾ ਦਿੱਤਾ।
ਜੀ ਜੀ
ਭਾਵੇਂ ਕੱਲ੍ਹ ਸਰਕਾਰ ਨੇ ਜਿਹੜੀਆਂ ਯੂਨੀਅਨਾਂ ਨੇ ਟਰਾਂਸਪੋਰਟ ਦੀ ਜਿਹੜੀ ਫੈਡਰੇਸ਼ਨ ਆ, ਉਹਨਾਂ ਨਾਲ ਮੀਟਿੰਗ ਕਰਕੇ ਇਹ ਇਸ ਨੂੰ ਪਲਟ ਦਿੱਤਾ। ਉਹਨਾਂ ਨੇ ਹਲੇ ਬਹਾਨਾ ਲਾਇਆ ਕਿ ਇਹ ਅਸੀਂ ਹਲੇ ਕਾਨੂੰਨ ਨਹੀਂ ਬਣਾਇਆ, ਹਲੇ ਤਾਂ ਅਸੀਂ ਇਹ ਇਹ ਸਿਰਫ ਮਸੌਦਾ ਹੀ ਤਿਆਰ ਕੀਤਾ। ਇਸ ਲਈ ਉਸਨੇ ਅਲਟੀਮੇਟਲੀ ਇਹ ਕਾਨੂੰਨ ਬਣਾ ਦਿੱਤਾ। ਜਦੋਂ ਰਾਸ਼ਟਰਪਤੀ ਦੀ ਮੋਹਰ ਲੱਗ ਗਈ ਤੇ ਇਹ ਕਾਨੂੰਨ ਬਣਾ ਦਿੱਤਾ।
ਜੀ
ਇਹ ਕਾਨੂੰਨ ਇਕੱਲਾ ਪ੍ਰਚਾਰਿਆ ਇਹ ਜਾ ਰਿਹਾ ਕਿ ਡਰਾਈਵਰਾਂ ਦੇ ਜਾਂ ਡਰਾਈਵਰਾਂ ਤੇ ਇਕੱਲਿਆਂ ਤੇ, ਇਹ ਕਾਨੂੰਨ ਇਕੱਲੇ ਟਰੱਕ ਡਰਾਈਵਰਾਂ ਲਈ ਨਹੀਂ, ਇਹ ਬੱਸਾਂ ਦੇ ਡਰਾਈਵਰਾਂ ਤੇ ਵੀ ਲਾਗੂ ਹੁੰਦਾ, ਇਹ ਟਰੈਕਟਰ ਟਰਾਲੀ ਵਾਲੇ ਤੇ ਵੀ ਲਾਗੂ ਹੁੰਦਾ, ਇਹ ਸਕੂਟਰ ਤੇ ਮੋਟਰਸਾਈਕਲ ਵਾਲੇ ਤੇ ਵੀ ਲਾਗੂ ਹੁੰਦਾ, ਇਹ ਥਰੀ ਵੀਲਰ ਵਾਲੇ ਤੇ ਵੀ ਲਾਗੂ ਹੁੰਦਾ। ਇਹ ਕਾਨੂੰਨ ਨੇ ਸਮੁੱਚੇ ਪੰਜਾਬੀਆਂ ਨੂੰ, ਸੌਰੀ, ਸਮੁੱਚੇ ਡਰਾਈਵਰਾਂ ਨੂੰ, ਜਿਹੜਾ ਵੀ ਕੋਈ ਡਰਾਈਵਿੰਗ ਕਰਦਾ, ਚਾਹੇ ਸਕੂਟਰ ਦੀ ਕਰਦਾ, ਚਾਹੇ ਬੱਸ ਦੀ ਕਰਦਾ, ਚਾਹੇ ਟਰੱਕ ਦੀ ਕਰਦਾ, ਸਮੁੱਚੇ ਡਰਾਈਵਰਾਂ ਉੱਤੇ ਇਹ ਕਾਨੂੰਨ ਨੇ ਲੋਕਾਂ ਨੂੰ ਇਹ ਇਹ ਪ੍ਰਭਾਵਿਤ ਕਰਨਾ।
ਜੀ ਤੁਹਾਡਾ ਕੀ ਅਗਲਾ ਹੁਣ ਸੰਘਰਸ਼ ਰਹੇਗਾ ਜੇਕਰ ਹੁਣ ਸਰ- ਅੱਗੇ ਗੱਲ ਫਿਰ ਵਧਦੀ ਹੈ?
ਅਸੀਂ ਚਾਹੁੰਦੇ ਹਾਂ ਕਿ ਸਰਕਾਰ ਇਸ ਕਾਨੂੰਨ ਨੂੰ ਫੌਰੀ ਤੌਰ ਤੇ ਵਾਪਸ ਲਵੇ। ਜੇ ਵਾਪਸ ਨਹੀਂ ਲੈਂਦੇ ਤਾਂ ਅਸੀਂ ਇਕੱਤੀ ਜਨਵਰੀ ਤੱਕ ਸਮੁੱਚੇ ਦੇਸ਼ ਦੇ ਅੰਦਰ Centre of Indian Trade Union C T U ਵੱਲੋਂ ਇਸ ਦੇ ਖਿਲਾਫ ਮੁਹਿੰਮ ਜਿਹੜੀ ਆ ਲੋਕਾਂ ਨੂੰ ਜਾਗਰੂਕ ਕਰਨ ਲਈ ਮੁਹਿੰਮ ਚਲਾਵਾਂਗੇ।
ਠੀਕ।
Contract worker union Ludhiana depot ਦਾ ਜਨਰਲ ਸਕੱਤਰ ਹਾਂ। ਅੱਜ ਦੀ ਜਿਹੜੀ ਸਾਡੀ ਗੇਟ ਰੈਲੀ ਤੇ ਕੇਂਦਰ ਸਰਕਾਰ ਦਾ ਪੁਤਲਾ ਫੂਕਣ ਦਾ ਪ੍ਰੋਗਰਾਮ ਆ, ਕਿਉਂਕਿ ਜਿਹੜੀ ਮੌਜੂਦਾ ਕੇਂਦਰ ਸਰਕਾਰ ਆ, ਜਦੋਂ ਦੀ ਸੱਤਾ ਦੇ ਵਿੱਚ ਆਈ ਆ ਤਾਂ ਲਗਾਤਾਰ ਕਾਰਪੋਰੇਟ ਘਰਾਣਿਆਂ ਨੂੰ ਜਿਹੜਾ ਲਾਭ ਦਿੰਦੇ ਹੋਏ ਜਿਹੜੇ ਆਪਣੇ ਆਮ ਲੋਕ ਨੇ ਇਹਨਾਂ ਨੂੰ ਮਾਰੂ ਨੀਤੀਆਂ ਲੈ ਕੇ ਆ ਰਹੀ ਆ, ਚਾਹੇ ਉਹ ਖੇਤੀਬਾੜੀ ਦੇ ਕਾਲੇ ਕਾਨੂੰਨ ਹੋਣ, ਚਾਹੇ ਉਹ ਲੇਬਰ ਕਾਨੂੰਨ ਹੋਣ ਤੇ ਚਾਹੇ ਮੌਜੂਦਾ ਜਿਹੜਾ ਮਸਲਾ ਹੈਗਾ ਡਰਾਈਵਰਾਂ ਦੇ ਉੱਤੇ ਜਿਹੜਾ ਹਿੱਟ ਐਂਡ ਰਨ ਦਾ ਕਾਨੂੰਨ ਲੈ ਕੇ ਆਏ ਨੇ। ਹਿੱਟ ਐਂਡ ਰਨ ਕਾਨੂੰਨ ਦੇ ਮੁਤਾਬਕ ਇਹਨਾਂ ਨੇ ਜਿਹੜਾ ਕੀਤਾ ਗਾ ਕਿ ਜੇ ਕੋਈ ਐਕਸੀਡੈਂਟ ਹੋ ਜਾਂਦਾ ਤੇ ਡਰਾਈਵਰ ਉੱਥੋਂ ਭੱਜ ਜਾਂਦਾ ਤਾਂ ਉਹਨੂੰ ਦਸ ਸਾਲ ਦੀ ਸਜ਼ਾ ਤੇ ਸੱਤ ਲੱਖ ਰੁਪਈਆ ਜਿਹੜਾ ਗਾ ਉਹ ਜੁਰਮਾਨਾ ਕੀਤਾ ਜਾਏਗਾ ਤੇ ਇੰਸ਼ੋਰੈਂਸ ਉਹਦੇ ਵਿੱਚ ਬਿਲਕੁਲ ਵੀ ਲਾਇਬਿਲਿਟੀ ਨਹੀਂ ਹੋਏਗੀ। ਸੋ ਮੌਜੂਦਾ ਜਿਹੜੀਆਂ ਹਾਲਾਤਾਂ ਨੂੰ ਦੇਖਣ ਤੋਂ ਬਿਨਾਂ ਕਾਹਲੀ ਦੇ ਵਿੱਚ ਇਹ ਕਾਨੂੰਨ ਜਿਹੜੇ ਨੇ ਕਿ ਡਰਾਈਵਰਾਂ ਤੇ ਥੋਪੇ ਗਏ ਨੇ, ਕਿਉਂਕਿ ਅੱਜ ਹਾਲਾਤ ਇਹ ਬਣੇ ਹੋਏ ਨੇ ਕਿ ਸੜਕਾਂ ਦੇ ਉੱਤੇ ਜਿਹੜੀਆਂ ਛੋਟੀਆਂ ਗੱਡੀਆਂ ਜਾਂ ਕੋਈ ਅਣਜਾਣ ਡਰਾਈਵਰਾਂ ਦੀ ਭਰਮਾਰ ਆ, ਜਿਹੜੇ ਇਸ ਕਾਨੂੰਨ ਦੇ ਨਾਲ ਇਕੱਲੇ ਟਰੱਕ ਡਰਾਈਵਰ ਜਾਂ ਬੱਸ ਡਰਾਈਵਰ ਪ੍ਰਭਾਵਿਤ ਨਹੀਂ ਹੋਣਗੇ, ਕੋਈ ਵੀ ਉਹ ਇਨਸਾਨ ਜਿਹੜਾ ਕੋਈ ਵਹੀਕਲ ਲੈ ਕੇ ਸੜਕ ਤੇ ਨਿਕਲਦਾ ਉਹ ਸਾਰੇ ਹੀ ਪ੍ਰਭਾਵਿਤ ਹੋਣਗੇ।
ਕਿਉਂਕਿ ਹਾਦਸੇ ਜਿਹੜੇ ਨੇ ਉਹ ਕਿਸੇ ਨਾਲ ਵੀ ਵਾਪਰ ਸਕਦੇ ਨੇ, ਛੋਟੀ ਗੱਡੀ ਨਾਲ ਵੀ ਵਾਪਰਦੇ ਨੇ ਤੇ ਵੱਡੀ ਨਾਲ ਵੀ ਵਾਪਰਦੇ ਨੇ। ਪਰ ਇਹਦਾ ਜਿਹੜਾ ਅੱਜ ਹਿੰਦੁਸਤਾਨ ਦੇ ਵਿੱਚ ਹਾਲਾਤ ਇਹ ਬਣੇ ਹੋਏ ਨੇ ਕਿ ਜੇਕਰ ਕਾਰ ਜੇ ਕਿਤੇ ਬੱਸ ਨਾਲ ਟਕਰਾ ਗਈ ਤਾਂ ਬੱਸ ਵਾਲੇ ਦਾ ਕਸੂਰ ਆ, ਤੇ ਜੇ ਬੱਸ ਟਰੱਕ ਨਾਲ ਟਕਰਾ ਗਈ ਤਾਂ ਟਰੱਕ ਵਾਲੇ ਦਾ ਕਸੂਰ ਆ, ਜੇ ਟੂ ਵੀਲਰ ਕਾਰ ਨਾਲ ਟਕਰਾ ਗਿਆ ਤਾਂ ਕਾਰ ਵਾਲੇ ਦਾ ਕਸੂਰ ਆ। ਸੋ ਅਸੀਂ ਮੰਗ ਕਰਦੇ ਹਾਂ ਕਿ ਇਹਨਾਂ ਕਾਨੂੰਨਾਂ ਦੇ ਵਿੱਚ ਜਿਹੜੀ ਸਖਤਾਈ ਕਰਨੀ ਬਣਦੀ ਆ ਉਹ ਕੀਤੀ ਜਾਵੇ, ਪਰ ਪਰ ਇਹਨਾਂ ਨੂੰ ਗਰਾਊਂਡ ਲੈਵਲ ਤੇ ਸਾਰੇ ਲੋਕ, ਆਮ ਲੋਕਾਂ ਦੀ ਰਾਏ ਲੈ ਕੇ, ਨਾ ਕਿ ਜਲਦਬਾਜ਼ੀ ਦੇ ਵਿੱਚ ਤੁਸੀਂ ਸਿਰਫ ਔਰ ਸਿਰਫ ਇੱਕ ਡਰਾਈਵਰ ਜਮਾਤ ਨੂੰ ਨਿਸ਼ਾਨਾ ਬਣਾਇਆ ਜਾਵੇ। ਸੋ ਇਹਦੇ ਸਬੰਧ ਦੇ ਵਿੱਚ ਅੱਜ ਕਿਉਂਕਿ ਕੱਲ ਇੱਕ ਇਹਨਾਂ ਨੇ ਨਵਾਂ ਸ਼ੋਸ਼ਾ ਛੱਡਤਾ ਕਿ ਇਹ ਕਾਨੂੰਨ ਜਿਹੜੇ ਨੇ ਪੋਸਟਪੋਨ ਕੀਤੇ ਗਏ ਨੇ। ਜਿਸ ਤਰ੍ਹਾਂ ਸਾਡੇ ਕਿਸਾਨਾਂ ਨੂੰ ਇਹਨਾਂ ਨੇ ਵਰਗਲਾਇਆ ਸੀ ਕਿ ਤੁਹਾਡੇ ਕਾਨੂੰਨ ਜਿਹੜੇ ਨੇ ਪੋਸਟਪੋਨ ਕਰ ਦਿੱਤੇ ਗਏ ਨੇ, ਉਸੇ ਤਰ੍ਹਾਂ ਹੀ ਇਹ ਡਰਾਈਵਰ ਜਮਾਤ ਨੂੰ ਵਰਗਲਾ ਲਿਆ ਇਹਨਾਂ ਨੇ ਕਿ ਤੁਹਾਡੇ ਕਾਨੂੰਨ ਜਿਹੜੇ ਨੇ ਪੋਸਟਪੋਨ ਕਰ ਦਿੱਤੇ ਗਏ ਨੇ। ਜਿਸ ਤਰ੍ਹਾਂ ਕਿ ਸਾਡੇ ਸੀਟੂ ਦੇ ਆਗੂ ਸਾਹਿਬਾਨ ਨੇ ਦੱਸਿਆ ਕਿ ਜਿਹੜੇ ਕਾਨੂੰਨ ਰਾਸ਼ਟਰਪਤੀ ਨੇ ਮੋਹਰ ਲਾਤੀ ਉਹ ਕਾਨੂੰਨ ਬਣ ਚੁੱਕੇ ਨੇ। ਸੋ ਅਸੀਂ ਮੰਗ ਕਰਦੇ ਹਾਂ ਕੇਂਦਰ ਸਰਕਾਰ ਤੋਂ ਕਿ ਇਹਨਾਂ ਕਾਨੂੰਨਾਂ ਨੂੰ ਮੁੱਢ ਤੋਂ ਰੱਦ ਕਰਕੇ ਕੈਂਸਲ ਕੀਤਾ ਜਾਵੇ।
ਠੀਕ ਹੈ।